ਸ਼੍ਰੋਮਣੀ Akali Dal ਦੇ ਲੀਡਰ Bikram Majithia ਨੇ ਮੀਡੀਆ ਦੇ ਨਾਲ ਰਾਬਤਾ ਕਰਦੇ ਹੋਏ ਵੱਡੇ ਖੁਲਾਸੇ ਕੀਤੇ ਨੇ। ਮਜੀਠੀਆ ਨੇ Sukhbir Badal ਦੇ ਹਮਲੇ ਦੇ ਵਿੱਚ ਕਈ ਲੋਕਾਂ ਦੀ ਸ਼ਮੂਲੀਅਤ ਦਾ ਖਦਸ਼ਾ ਜ਼ਾਹਰ ਕੀਤਾ ਹੈ। ਮਜੀਠੀਆ ਨੇ Punjab ਪੁਲਿਸ ਵੱਲੋਂ ਲਿਖੀ ਗਈ FIR ਦੇ ਉੱਤੇ ਵੀ ਸਵਾਲ ਖੜ੍ਹੇ ਕੀਤੇ ਨੇ। ਇਸ ਮੌਕੇ ਮਜੀਠੀਆ ਨੇ Narain Singh Chaura ਦੇ ਸਾਥੀ ਬਾਬਾ ਧਰਮਾ ਦਾ ਵੀ ਜ਼ਿਕਰ ਕੀਤਾ ਹੈ। ਧਰਮ ਸਿੰਘ ਵੀ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਸੀ। ਮਜੀਠੀਆ ਨੇ ਦੱਸਿਆ ਕਿ ਇਸ ਮੌਕੇ ਚੌੜਾ ਤੇ ਧਰਮ ਸਿੰਘ ਦੇ ਨਾਲ ਇੱਕ ਹੋਰ ਵਿਅਕਤੀ ਵੀ ਸ਼ਾਮਲ ਸੀ, ਜਿਸ ਦੀ ਉਹਨਾਂ ਨੇ ਵੀਡੀਓ ਵੀ ਸਾਂਝੀ ਕੀਤੀ ਹੈ। ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਹੈ ਕਿ 3 ਦਸੰਬਰ ਨੂੰ Narain Singh Chaura ਤੇ ਧਰਮ ਸਿੰਘ Sukhbir Badal ਦੇ ਪਿੱਛੇ-ਪਿੱਛੇ ਚੱਲ ਰਹੇ ਨੇ। ਇਸ ਤੋਂ ਇਲਾਵਾ ਮਜੀਠੀਆ ਵੱਲੋਂ ਭਾਂਡਿਆਂ ਦੀ ਸੇਵਾ ਕੀਤੀ ਜਾ ਰਹੀ ਸੀ। ਇਸ ਵੇਲੇ ਵੀ Narain Singh Chaura ਅਤੇ ਧਰਮ ਸਿੰਘ ਉੱਥੇ ਮੌਜੂਦ ਸਨ। ਇੱਕ ਹੋਰ ਵੀਡੀਓ ਦੇ ਵਿੱਚ ਦੇਖਿਆ ਗਿਆ ਹੈ ਕਿ Narain Singh Chaura ਅਤੇ ਧਰਮ ਸਿੰਘ ਇੱਕ ਹੋਰ ਅਣਪਛਾਤੇ ਵਿਅਕਤੀ ਨੂੰ ਮਿਲਦੇ ਨੇ ਤੇ ਉਸ ਨਾਲ ਕਾਫੀ ਸਮਾਂ ਗੱਲਾਂ ਵੀ ਕਰਦੇ ਨੇ ਤੇ ਅਖੀਰ ਦੇ ਵਿੱਚ ਇਹ ਤਿੰਨੋਂ ਬਾਹਰ ਆਉਂਦੇ ਨੇ ਤੇ ਗੱਲਾਂ ਮਾਰਦੇ ਹਨ ਤੇ ਇਸ ਤੋਂ ਬਾਅਦ ਉਹ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਚਲੇ ਜਾਂਦੇ ਨੇ। ਮਜੀਠੀਆ ਨੇ ਕਿਹਾ ਹੈ ਕਿ ਇੱਕ Z+ ਸੁਰੱਖਿਆ ਵਾਲੇ ਵਿਅਕਤੀ ਦੇ ਕੋਲ ISI agent ਨੂੰ ਆਉਣ ਦੇਣਾ ਪੁਲਿਸ ਦੀ ਨਾਕਾਮੀ ਹੈ। ਮਜੀਠੀਆ ਨੇ ਕਿਹਾ ਹੈ ਕਿ Narain Singh Chaura ਨੇ ਪੁਰਾਣੀ ਪੁੱਛਗਿੱਛ ਵਿੱਚ ਮੰਨਿਆ ਸੀ ਕਿ ਜੇ ਮਨੁੱਖੀ ਬੰਬ ਬਣਨਾ ਪਿਆ ਤਾਂ ਉਹ ਪਿੱਛੇ ਨਹੀਂ ਹਟੇਗਾ। ਜੇ ਇਸ ਦਿਨ ਚੌੜਾ ਦੇ ਕੋਲ ਬੰਬ ਹੁੰਦਾ ਤਾਂ ਉੱਥੇ ਬਹੁਤ ਜਾਨੀ ਨੁਕਸਾਨ ਹੋਣਾ ਸੀ। ਮਜੀਠੀਆ ਨੇ ਕਿਹਾ ਹੈ ਕਿ ਇਹ ਇੱਕ ਬਹੁਤ ਹੀ ਵੱਡੀ ਸਾਜ਼ਿਸ਼ ਚੱਲ ਰਹੀ ਹੈ। ਜਿਨ੍ਹਾਂ ਬੰਦੀ ਸਿੰਘਾਂ ਨੂੰ 30 ਸਾਲ ਹੋ ਗਏ ਨੇ, ਉਹਨਾਂ ਨੂੰ ਕਿਤੇ ਜ਼ਮਾਨਤ ਨਾ ਮਿਲ ਜਾਵੇ। Narain Singh Chaura ਵੱਲੋਂ ਕੀਤਾ ਗਿਆ ਹਮਲਾ ਗੁਰੂ ਘਰ ਦੀ ਮਰਿਆਦਾ ਉੱਤੇ ਹਮਲਾ ਹੈ। ਇਸ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਦੇ ਵਿੱਚ ਵੱਡੀ ਰੁਕਾਵਟ ਖੜ੍ਹੀ ਕਰ ਦਿੱਤੀ ਹੈ।
ਜੀ, ਆ ਹਿੰਦੁਸਤਾਨ ਟਾਈਮਜ਼ ਦਾ 5 ਅਗਸਤ 2018 ਦਾ ਇਹ ਆਰਟੀਕਲ ਹੈ। ਉਸ ਤੋਂ ਬਾਅਦ ਆ ਹਿੰਦੂ ਦਾ 2018 13 ਦਾ। ਉਸ ਤੋਂ ਬਾਅਦ ਇਹ ਇੰਡੀਅਨ ਐਕਸਪ੍ਰੈਸ ਅਖਬਾਰ ਦਾ। ਮੈਂ ਜੇ ਅਖਬਾਰਾਂ ਕੱਢਣ ਲੱਗਾ ਤੇ ਸਾਰੀਆਂ ਹੀ ਅਖਬਾਰਾਂ ਦਾ ਆਰਟੀਕਲ ਕੱਢ ਦੂੰ। ਔਰ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸ਼ਾਇਦ ਇਹ ਭੁੱਲ ਗਏ, ਇਹਨਾਂ ਨੂੰ ਇੱਕ ਗੱਲ ਪੁੱਛਿਓ ਕਿ 2009 ਤੋਂ 2013 ਤੱਕ ਇਹ ਭੁੱਲਰ ਸਾਹਿਬ ਐਸਐਸਪੀ ਮੋਹਾਲੀ ਰਹੇ ਸੀ ਕਿ ਨਹੀਂ ਰਹੇ ਸੀ? ਔਰ ਐਸਐਸਪੀ ਮੋਹਾਲੀ ਰਹਿੰਦਿਆਂ ਇੱਕ ਇੰਟਰੋਗੇਸ਼ਨ ਹੋਈ ਸੀ ਨਰੈਣ ਸਿੰਘ ਚੌੜੇ ਦੀ ਕਿ ਨਹੀਂ ਹੋਈ ਸੀ? ਔਰ ਉਸ ਇੰਟਰੋਗੇਸ਼ਨ 'ਚ ਤੁਸੀਂ ਸ਼ਾਮਿਲ ਸੀ ਕਿ ਨਹੀਂ ਸ਼ਾਮਿਲ ਸੀ? ਤੇ ਜਿਹੜਾ ਬੰਦੇ ਦੀ ਇੰਟਰੋਗੇਸ਼ਨ ਤੁਸੀਂ ਆਪ ਕੀਤੀ ਹੋਵੇ ਔਰ ਉਸ ਇੰਟਰੋਗੇਸ਼ਨ 'ਚ RDX, grenade, AK-47 ਕੀ ਕੁਛ ਨਹੀਂ ਰਿਕਵਰ ਹੋਇਆ ਹੋਵੇ, ਉਹਨੂੰ ਤੁਸੀਂ ਇੱਕ ਸ਼ਰਧਾਲੂ ਦੱਸਤਾ। ਕਮਾਲ ਦੀ ਗੱਲ ਵੇਖੋ, ਉਹਨੂੰ ਮਤਲਬ ਇੱਕ ਨੋਨ ਟੈਰਰਿਸਟ ਨੂੰ, ਜਿਹਦੀ investigation as SSP Mohali, I'm repeating myself, 2013 ਚ ਉਹ CIA ਥਾਣੇ 'ਚ ਗੁਰਪ੍ਰੀਤ ਸਿੰਘ ਭੁੱਲਰ ਨੇ ਆਪ ਕੀਤੀ ਹੈ। ਜੇ ਬਾਕੀ ਦੇ ਅਫਸਰ ਦੇ ਨਾਂ ਚਾਹੀਦੇ, ਮੈਂ ਉਹ ਵੀ ਦੇ ਦੂੰਗਾ। ਔਰ ਉਹਦੇ 'ਚ ਰਿਕਵਰੀ ਤੋਂ ਬਾਅਦ ਇਹ ਜੇਲ੍ਹ ਗਏ ਹੈ, ਔਰ ਉਹ ਜਦ ਜੇਲ੍ਹ ਟਰਮ ਗਏ ਹੈ, ਉਹਦੇ 'ਚ ਇਹ ਚੀਜ਼ਾਂ ਜਿਹੜਾ ਆਇਆ, "This militant was associated with Khalistan Liberation Force, Akal Federation." ਫਿਰ ਕਹਿੰਦੇ ਜੀ ਇਹਨਾਂ ਦੀ ਪਾਕਿਸਤਾਨ ਲਿੰਕ ਸਾਹਮਣੇ ਆਇਆ ਕਿ ਇਹ ਕਿਵੇਂ ਜਾ ਕੇ ਪਾਕਿਸਤਾਨ ਟ੍ਰੇਨਿੰਗ ਲੈਂਦੇ ਰਹੇ ਆ। ਆ ਮੇਰੇ ਕੋਲ ਉਹਨਾਂ ਦਾ ਇੱਕ ਬਹੁਤ ਵੱਡਾ ਡੋਜ਼ੀਅਰ ਆ। ਜੇ ਭੁੱਲਰ ਸਾਹਿਬ ਨੂੰ ਚਾਹੀਦਾ ਹੋਊਗਾ, ਉਹਨਾਂ ਦਾ ਵੀ ਨਾਮ ਹੈ, ਇੰਟਰੋਗੇਸ਼ਨ 'ਚ ਮੈਂ ਸਾਰਾ ਹੀ ਦੇ ਦੂੰਗਾ ਉਹਨਾਂ ਨੂੰ। ਉਹਦੇ 'ਚ ਕਿਵੇਂ ਇਹ ਕਈ ਮਹੀਨੇ ਨੇ ਪਾਕਿਸਤਾਨ 'ਚ ਲਾਏ ਆ, ਜਿੱਥੇ ਇਹਨੂੰ RDX ਔਰ ਬੰਮ ਦੀ ਟ੍ਰੇਨਿੰਗ, ਸਟੇਨ ਗਨ ਦੀ ਟ੍ਰੇਨਿੰਗ, ਪਿਸਤੌਲ ਦੀ ਟ੍ਰੇਨਿੰਗ। ਇਹ ਮੇਰੇ ਕਾਗਜ਼ਾਤ ਨਹੀਂ, ਇਹ ਜਦੋਂ ਇਨਵੈਸਟੀਗੇਸ਼ਨ ਕਰਦੇ ਸਨ ਪੁਲਿਸ ਅਫਸਰ, ਉਹਨਾਂ ਦੇ ਕਾਗਜ਼ਾਤ ਦੀ ਰਿਪੋਰਟ ਆ। ਮੇਰੇ ਕੋਲ ਤਾਂ ਕਿੱਥੋਂ ਆਉਣੀ ਸੀ? ਮੇਰੇ ਤਾਂ ਜਦੋਂ ਮੈਨੂੰ ਲੱਗਦਾ ਜੰਮੇ ਤੋਂ ਪਹਿਲਾਂ ਤੇ ਇਹ ਕੰਮ ਹੋ ਰਹੇ ਆ। ਔਰ ਅਗਲੀ ਗੱਲ, ਪਾਕਿਸਤਾਨ ਲਿੰਕ ਇਹਦੇ ਚ ਕਹਿੰਦੇ, "He also authored a book, Guerrilla Warfare and Seditious Literature." ਮਤਲਬ ਕਿ ਇਹ ਜਿਹਾ ਵਾਰਫੇਅਰ ਕਿਵੇਂ ਕਰੀਦਾ, ਕਿਵੇਂ ਅਟੈਕ ਕਰੀਦਾ। ਔਰ ਕਿੱਥੇ ਇੱਕ ਵੀਡੀਓ 2000, ਇਹਦੇ ਚ ਮੈਂ ਇੱਕ ਜਗ੍ਹਾ ਪੜ੍ਹ ਰਿਹਾ ਸਾਂ ਕਿ 2010 ਚ ਇਹਨੇ ਉਦੋਂ ਵੀ ਪਲਾਨ ਬਣਾਇਆ ਸੀ ਟੂ ਅਸੈਸੀਨੇਟ ਸੁਖਬੀਰ ਸਿੰਘ ਬਾਦਲ। ਇਹ ਇਹਨਾਂ ਦੀ ਰਿਕਾਰਡ 'ਚ ਹੈ। ਤੇ ਮੈਂ ਭੁੱਲਰ ਸਾਹਿਬ ਨੂੰ ਪਹਿਲਾਂ ਮੇਰਾ ਸਵਾਲ ਹੈ ਕਿ ਭੁੱਲਰ ਸਾਹਿਬ, ਇਹਨੂੰ ਕਿੱਥੋਂ ਸ਼ਰਧਾਲੂ ਬਣਾਤਾ? ਔਰ ਮੈਨੂੰ ਦੱਸਿਓ, ਕਿੱਡੇ ਕੁ ਸ਼ਰਧਾਲੂ ਤੁਸੀਂ ਵੇਖੇ ਆ ਜਿਹੜਾ ਸ੍ਰੀ ਦਰਬਾਰ ਸਾਹਿਬ ਜਾਂਦੇ ਆ ਵਿਦ ਮਨਸ਼ਾ ਆਫ ਕਿਸੇ ਨੂੰ ਹਾਰਮ ਪਹੁੰਚਾਉਣ ਲਈ, ਕਿਸੇ ਨੂੰ ਗੋਲੀ ਚਲਾਉਣ ਲਈ? ਔਰ ਕਿੰਨੇ ਕੁ ਸ਼ਰਧਾਲੂ ਤੁਸੀਂ ਵੇਖੇ? ਕਿਉਂਕਿ ਉੱਥੇ ਤਾਂ ਲੱਖਾਂ ਕਰੋੜਾਂ ਸ਼ਰਧਾਲੂ ਜਾਂਦੇ ਨੇ, ਕਿੰਨਿਆਂ ਨੂੰ ਗੋਲੀ ਚਲਾਉਂਦੇ ਭੁੱਲਰ ਸਾਹਿਬ ਨੇ ਵੇਖਿਆ? Punjab ਪੁਲਿਸ ਜਿੱਥੇ ਜਵਾਬ ਤਾਂ ਦੇਵੇ, ਔਰ Punjab ਪੁਲਿਸ ਤੋਂ, ਭੁੱਲਰ ਸਾਹਿਬ ਤੋਂ ਨਹੀਂ ਜਵਾਬ ਦਿਆ ਜਾਣਾ। ਮੈਂ ਚਾਹੂੰਗਾ ਭੁੱਲਰ ਸਾਹਿਬ, ਤੁਸੀਂ ਤਾਂ ਇੱਕ ਆਈਜੀ ਜਾਂ ਡੀਆਈਜੀ ਰੈਂਕ ਤੋਂ ਰਿਟਾਇਰ ਹੋ ਜਾਣਾ। ਇਹ ਸਾਬਕਾ ਡੀਜੀਪੀ ਸਾਹਿਬ ਦਾ ਅੱਜ ਆਰਟੀਕਲ ਪੜ੍ਹ ਲਿਓ ਦ ਟ੍ਰਿਬਿਊਨ 'ਚ। ਗੁਰਬਚਨ ਜਗਤ ਸਾਹਿਬ ਨੇ, ਜਿਹੜੇ ਇੱਕ ਗਵਰਨਰ ਵੀ ਰਹਿ ਚੁੱਕੇ ਆ ਮਨੀਪੁਰ ਦੇ ਔਰ ਐਕਸ ਡੀਜੀਪੀ ਵੀ ਹੈ, ਉਹਨਾਂ ਨੇ ਬੜੀ ਗੰਭੀਰ ਗੱਲਾਂ ਲਿਖੀਆਂ ਨੇ, ਜੇ ਕੋਈ ਧਿਆਨ ਨਾਲ ਅਫਸਰ ਧਿਆਨ ਦੇ ਦੇ। ਔਰ ਇਸ ਤੋਂ ਪਹਿਲਾਂ ਇਹਨਾਂ ਤੋਂ, ਭੁੱਲਰ ਸਾਹਿਬ ਤੋਂ ਕਈ ਹੋਰ ਸੀਨੀਅਰ ਅਫਸਰ, ADGP law and order Gurinder Singh Dhillon ਨੇ ਵੱਖ ਇੰਟਰਵਿਊ ਦਿੱਤੇ ਨੇ। ਗੁਰਬਚਨ ਜਗਤ ਸਾਹਿਬ ਲਿਖਦੇ ਆ, "Why Punjab has fallen deeper into the abyss."
As I heard the news of the attempt to assassinate Sukhbir Singh Badal, my mind flashed back to the April of 1983 and the killing of A.S. Atwal, DIG, an outstanding police officer, a gem of a person. Atwal was martyred while on duty with the limited resources he had while facing an armed militancy. Sukhbir survived barely. The individual, ਬੜੇ ਧਿਆਨ ਨਾਲ ਪੜ੍ਹਿਓ ਹੁਣ ਕੀ ਕਹਿੰਦੇ ਆ ਜੀ, ਇਹ ਇੱਕ ਸਾਬਕਾ ਡੀਜੀਪੀ ਨੋਟਿਸ ਕਰ ਰਿਹਾ, ਭੁੱਲਰ ਸਾਹਿਬ ਨੂੰ ਨਹੀਂ ਧਿਆਨ 'ਚ ਆ ਰਿਹਾ। The individual heroics of a policeman saved the day, but how a known terrorist with Pakistani training and support was allowed to not only recce the area but also approach a Z plus protectee is a question that remains to be answered. ਮਤਲਬ ਕਿ ਵੱਡੇ ਵੱਡੇ ਡੀਜੀਪੀ ਲੈਵਲ ਦੇ ਅਫਸਰ ਵੀ ਪਰੇਸ਼ਾਨ ਵੀ ਨੇ ਔਰ ਸਵਾਲ ਵੀ ਪੁੱਛ ਰਹੇ ਆ। They say that history repeats itself, but in the case of Punjab, we seem to be approaching the cycle with alarming speed. ਤੁਹਾਨੂੰ ਵਾਰਨਿੰਗ ਵੀ ਦਿੰਦੇ ਆ ਕਿ ਸਭ ਕੁਝ ਠੀਕ ਨਹੀਂ ਹੈ ਔਰ the conditions being created. ਇਹ ਦੇਖੋ, 80 85।